ਮਹਾਂਪੁਰਖਾਂ ਨੇ ਉਹ ਬਚਨ ਕਮਾ ਕੇ ਵਿਖਾ ਦਿੱਤੇ, ਜਿਹੜੇ ਬਚਨ ਬਾਬਾ ਕਬੀਰ ਸਾਹਿਬ ਨੇ ਕਹੇ ਸਨ, ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ ਇਹਾਂ ਮਾਇਆ ਕੇ ਡਾਂਡੇ, ਸੂਰ ਕੇ ਸਨਮੁਖ ਰਨ ਤੇ ਡਰਪੈ ਸਤੀ ਕੇ ਸਾਂਚੈ ਭਾਂਡੇ, ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿੱਧ ਪਾਈਐ ਲੀਨੋ ਹਾਥ ਸਿਧੌਰਾ। ਧਿਆਨ ਰੱਖਿਆ ਜੇ ਗੁਰੂ ਕੇ ਸਿੱਖੋ, ਜਦੋਂ ਦੇਸ਼ ਆਜ਼ਾਦ ਹੋਇਆ ਉਸ ਵੇਲੇ ਕੁਝ ਕੁ ਮਹੀਨਿਆਂ ਦੀ ਆਰਬਲਾ ਸੀ ਸੰਤ ਮਹਾਂਪੁਰਖ ਬਾਬਾ ਜਰਨੈਲ ਸਿੰਘ ਹੋਰਾਂ ਦੀ। 2 ਜੂਨ ਦਾ ਉਹਨਾਂ ਦਾ ਜਨਮ ਹੈ 1947 ਦਾ, ਤੇ 2 ਮਹੀਨੇ ਤੇ 13 ਦਿਨਾਂ ਦੀ ਉਮਰ ਸੀ ਸੰਤ ਬਾਬਾ ਜਰਨੈਲ ਸਿੰਘ ਦੀ ਜਦੋਂ ਭਾਰਤ ਦੇਸ਼ ਆਜ਼ਾਦ ਹੁੰਦਾ ਹੈ। 30 ਸਾਲਾਂ ਦੀ ਉਮਰ ਸੀ ਜਿੱਦਣ ਦਮਦਮੀ ਟਕਸਾਲ ਦੇ ਮੁਖੀ ਬਣਦੇ ਨੇ, ਤੇ 37 ਸਾਲ ਤੇ 2 ਦਿਨਾਂ ਦੀ ਉਮਰ ਸੀ ਜਿੱਦਣ ਸ਼ਹਾਦਤ ਦਾ ਜਾਮ ਪੀਂਦੇ ਨੇ। ਧਿਆਨ ਨਾਲ ਦੇਖਿਆ ਜੇ ਉਹਨਾਂ ਦੇ ਜੀਵਨ ਨੂੰ, 37 ਸਾਲ ਤੇ 4 ਦਿਨਾਂ ਦੀ ਉਮਰ ਜੀ, ਜਦੋਂ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ, ਪਰ ਚੜ੍ਹ ਕੇ ਆਈਆਂ ਫੌਜਾਂ ਨੂੰ ਉਹ ਮੂੰਹ ਤੋੜ ਜਵਾਬ ਦਿੱਤਾ। ਬਾਅਦ ਵਿੱਚ ਜਨਰਲ ਜਗਜੀਤ ਸਿੰਘ ਅਰੋੜੇ ਵਰਗਿਆਂ ਨੇ ਬਿਆਨ ਦਿੱਤੇ ਸਨ, ਕਹਿਣ ਲੱਗਾ ਇਹਨਾਂ 1965 ਦੀ ਜੰਗ ਵਿੱਚ ਅਸਲਾ ਨਹੀਂ ਭਾਰਤੀ ਫੌਜਾਂ ਨੇ ਵਰਤਿਆ ਜਿੰਨਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਿੰਘਾਂ ਨਾਲ ਮੁਕਾਬਲੇ ਤੇ ਵਰਤਿਆ ਗਿਆ।